ਪੰਜਾਬ ਦਾ ਇੱਕ ਅਜਿਹਾ ਪਿੰਡ ਜਿੱਥੇ ਇੱਕ ਸਧਾਰਨ ਕਿਸਾਨ ਪਰਿਵਾਰ ਰਹਿੰਦਾ ਹੈ, ਜਿਸ ਪਰਿਵਾਰ ਵਿੱਚ ਬਹੁਤ ਜ਼ਿਆਦਾ ਪ੍ਰੇਮ, ਇਤਫਾਕ, ਸਾਰੇ ਜਣਿਆਂ ਦਾ ਇਕੱਠਿਆਂ ਦਾ ਕੰਮ ਕਰਨਾ, ਸ਼ਾਮ ਨੂੰ ਸਾਰਿਆਂ ਦਾ ਇਕੱਠਿਆਂ ਦਾ ਘਰ ਪਰਤਣਾ ਅਤੇ ਸ਼ਾਮ ਨੂੰ ਸਾਰਿਆਂ ਨੇ ਇੱਕ ਜਗ੍ਹਾ 'ਤੇ ਬਹਿ ਕੇ ਰੋਟੀ ਖਾਣੀ। ਕੀ ਹੋਇਆ ਸੀ ਉਸ ਹੱਸਦੇ ਖੇਡਦੇ ਪਰਿਵਾਰ ਨਾਲ ਜੋ ਅਚਾਨਕ ਦੁੱਖਾਂ ਦੀ ਮਾਰ ਹੇਠਾਂ ਆ ਗਿਆ? ਤੁਹਾਨੂੰ ਸੁਣਾਉਂਦੇ ਹਾਂ ਇਸ ਕਹਾਣੀ ਦੇ ਮਾਧਿਅਮ ਰਾਹੀਂ। ਤੁਸੀਂ ਇਸ ਕਹਾਣੀ ਨੂੰ ਸੁਣਿਓ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਕਹਾਣੀ ਦਾ ਪਹਿਲਾ ਭਾਗ, ਖੁਸ਼ੀਆਂ ਦੇ ਘਰ। ਪਿੰਡ ਦੇ ਵਿੱਚ ਇੱਕ ਕਿਸਾਨ ਪਰਿਵਾਰ ਰਹਿੰਦਾ, ਜਿਸ ਵਿੱਚ ਬਖਸ਼ੀਸ਼ ਸਿੰਘ, ਉਸਦੀ ਪਤਨੀ ਸਰਜੀਤ ਕੌਰ, ਦੋ ਪੁੱਤਰ ਹਰਜੀਤ ਸਿੰਘ, ਰਣਜੀਤ ਸਿੰਘ, ਇੱਕ ਧੀ ਕਮਲਪ੍ਰੀਤ ਕੌਰ। ਸਾਰਾ ਪਰਿਵਾਰ ਬੜਾ ਹੱਸਦਾ ਖੇਡਦਾ ਖੁਸ਼ ਰਹਿੰਦਾ, ਮਿਹਨਤੀ ਮਿਲਣਸਾਰ ਪਰਿਵਾਰ ਹੈ। ਸਾਰੇ ਜਣੇ ਸਵੇਰੇ ਖੇਤ ਨੂੰ ਜਾਂਦੇ ਆ, ਸਾਰੇ ਆਪਣੀ ਮਿਹਨਤ ਨਾਲ ਕੰਮ ਕਰਦੇ ਆ। ਕੰਮ ਕਰਨ ਤੋਂ ਬਾਅਦ ਸਾਰੇ ਜਦ ਘਰ ਲੌਟਦੇ ਆ, ਫਿਰ ਘਰ ਦੇ ਕੰਮ ਕਰਦੇ ਆ, ਫਿਰ ਸਾਰੇ ਇੱਕ ਸਥਾਨ 'ਤੇ ਬੈਠ ਕੇ ਇਕੱਠੇ ਰਲ ਮਿਲ ਕੇ ਰੋਟੀ ਖਾਂਦੇ ਆ। ਭਾਗ ਦੋ, ਕਾਲਾ ਦਿਨ। ਇੱਕ ਦਿਨ ਪਿੰਡ ਵਿੱਚ ਝਗੜਾ ਹੋ ਗਿਆ ਅਤੇ ਕਿਸੇ ਨੇ ਝੂਠੀ ਗਵਾਹੀ ਦਿੱਤੀ ਕਿ ਰਣਜੀਤ ਸਿੰਘ ਨੇ ਕਿਸੇ ਦੀ ਜ਼ਮੀਨ 'ਤੇ ਜਬਰੀ ਕੀਤੀ ਹੈ। ਉਸ ਦੀ ਝੂਠੀ ਸ਼ਿਕਾਇਤ ਪੁਲਿਸ ਥਾਣੇ ਕਰ ਦਿੱਤੀ। ਪੁਲਿਸ ਆਈ, ਰਣਜੀਤ ਸਿੰਘ ਨੂੰ ਚੱਕ ਕੇ ਲੈ ਗਈ। ਸ ਹਰਜੀਤ ਸਿੰਘ ਰਣਜੀਤ ਸਿੰਘ ਦੀ ਸੱਚਾਈ ਸਾਬਤ ਕਰਨ ਲਈ ਸ਼ਹਿਰ ਚਲਾ ਗਿਆ, ਜੋ ਕਿ ਕਈ ਹਫ਼ਤੇ ਲੰਘ ਗਏ, ਘਰ ਵਾਪਸ ਨਹੀਂ ਆਇਆ। ਉੱਧਰ ਸਰਜੀਤ ਕੌਰ ਦੀ ਹਾਲਤ ਵਿਗੜ ਗਈ, ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਬਖਸ਼ੀਸ਼ ਸਿੰਘ ਨੇ ਆਪਣਾ ਸਾਰਾ ਧਨ ਸਰਜੀਤ ਕੌਰ ਦੀ ਬਿਮਾਰੀ ਉੱਪਰ ਲਗਾ ਦਿੱਤਾ। ਭਾਗ ਤਿੰਨ, ਵਿਛੋੜਾ। ਕਮਲਪ੍ਰੀਤ ਕੌਰ ਆਪਣੇ ਮਾਪਿਆਂ ਦੀ ਦੇਖਭਾਲ ਲਈ, ਉਹਨਾਂ ਦੀ ਮਜਬੂਰੀ ਲਈ, ਘਰ ਦੇ ਹਾਲਾਤ ਨੂੰ ਦੇਖਦੇ ਹੋਏ ਉਸਨੇ ਨੌਕਰੀ ਲੈ ਲਈ। ਨੌਕਰੀ ਦੇ ਸਿਲਸਿਲੇ ਵਿੱਚ ਉਸਨੂੰ ਵਿਦੇਸ਼ ਜਾਣਾ ਪਿਆ। ਹਰਜੀਤ ਸਿੰਘ ਜੋ ਕਦੇ ਵੀ ਪਰਤ ਕੇ ਨਹੀਂ ਆਇਆ, ਅੱਜ ਵੀ ਉਸਦੀ ਉਡੀਕ ਹੋ ਰਹੀ ਹੈ। ਰਣਜੀਤ ਸਿੰਘ ਜੋ ਜੇਲ੍ਹ ਵਿੱਚ ਬੈਠਿਆ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਉਹ ਇੱਕ ਹੱਸਦਾ ਖੇਡਦਾ ਕਿਸਾਨ ਪਰਿਵਾਰ ਜੋ ਇਕੱਠੇ ਖੇਤ ਵਿੱਚ ਜਾਂਦੇ, ਸਾਰਾ ਕੰਮ ਕਰਦੇ ਅਤੇ ਸ਼ਾਮ ਨੂੰ ਘਰ ਜਦੋਂ ਵਾਪਸ ਆਉਂਦੇ, ਸਾਰਿਆਂ ਨੇ ਇਕੱਠੇ ਬਹਿ ਕੇ ਹੱਸਣਾ ਖੇਡਣਾ, ਇਕੱਠਿਆਂ ਨੇ ਖਾਣਾ ਖਾਣਾ, ਉਹ ਅੱਜ ਦੇਸ਼ ਦੇ ਦੁਨੀਆ ਦੇ ਕੋਨੇ-ਕੋਨੇ ਵਿੱਚ ਬਿਖਰ ਗਿਆ। ਭਾਗ ਚਾਰ, ਚੁੱਪ ਦਾ ਦਰਦ। ਬਖਸ਼ੀਸ਼ ਸਿੰਘ ਇਕੱਲਾ ਬਹਿ ਕੇ ਹੁਣ ਆਪਣੇ ਪਰਿਵਾਰ ਦੀਆਂ ਤਸਵੀਰਾਂ ਦੇਖਦਾ ਹੈ। ਉਹ ਘਰ ਜਿਸ ਵਿੱਚ ਕਦੇ ਰੌਣਕ ਹੁੰਦੀ ਸੀ, ਅੱਜ ਖਾਲੀ ਅਤੇ ਸੁੰਨਾ ਪਿਆ ਜਾਪਦਾ ਹੈ। ਉਹ ਹਰ ਪੁਰਾਣੀ ਚੀਜ਼ਾਂ ਵਿੱਚੋਂ ਪੁਰਾਣੀਆਂ ਯਾਦਾਂ, ਖੁਸ਼ਬੂਆਂ ਲੱਭਦਾ ਫਿਰਦਾ ਹੈ। ਉਸ ਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ।
ਭਾਗ ਪੰਜ, ਆਸ ਦੀ ਕਿਰਨ। ਇੱਕ ਦਿਨ ਕਮਲਪ੍ਰੀਤ ਕੌਰ ਨੇ ਵਿਦੇਸ਼ ਤੋਂ ਪਾਸਕੋਡ ਭੇਜਿਆ, ਜਿਸ ਵਿੱਚ ਲਿਖਿਆ ਸੀ, ਪਿਤਾ ਜੀ, ਮੈਂ ਸਾਰਿਆਂ ਨੂੰ ਇਕੱਠਾ ਕਰਨ ਦਾ ਕੰਮ ਕਰ ਰਹੀ ਹਾਂ। ਹਰਜੀਤ ਸਿੰਘ ਮਿਲ ਗਿਆ ਹੈ। ਰਣਜੀਤ ਸਿੰਘ ਨੂੰ ਜਲਦੀ ਹੀ ਜੇਲ੍ਹ ਵਿੱਚੋਂ ਬਾਹਰ ਕਢਵਾ ਲਿਆ ਜਾਵੇਗਾ ਅਤੇ ਮਾਤਾ ਜੀ ਦਾ ਵੀ ਇਲਾਜ ਕਰਵਾ ਲਿਆ ਜਾਵੇਗਾ। ਇਹ ਗੱਲ ਸੁਣ ਕੇ ਬਖਸ਼ੀਸ਼ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ, ਪਰ ਇਹ ਹੰਝੂ ਦੁੱਖ ਦੇ ਨਹੀਂ, ਇੱਕ ਆਸ ਦੇ ਹੰਝੂ ਸਨ। ਆਸ ਦੀ ਕਿਰਨ ਜਾਗ ਪਈ। ਬਖਸ਼ੀਸ਼ ਸਿੰਘ ਮਨ ਵਿੱਚ ਬਹੁਤ ਖੁਸ਼ ਹੋ ਰਿਹਾ ਹੈ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਕਹਾਣੀਆਂ ਹੋਰ ਮਿਲਦੀਆਂ ਰਹਿਣ, ਤਾਂ ਸਾਡੇ ਪੇਜ ਨੂੰ ਫੋਲੋ ਕਰ ਲੈਣਾ। ਅਜਿਹੀਆਂ ਸਟੋਰੀਆਂ ਜਿਨ੍ਹਾਂ ਵਿੱਚੋਂ ਕੁਝ ਸਿੱਖਣ ਨੂੰ ਮਿਲੇ, ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਆਪਾਂ ਇਹਨਾਂ ਨੂੰ ਸ਼ੇਅਰ ਕਰੀਏ ਅਤੇ ਅਜਿਹੇ ਮੈਸੇਜ, ਅਜਿਹੀਆਂ ਕਹਾਣੀਆਂ ਲੋਕਾਂ ਤੱਕ ਪਹੁੰਚਾਈਏ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ ਇੱਕ ਹੋਰ ਨਵੇਂ ਦਿਨ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।